ਹੈ ਤੁਹਾਡਾ ਸਾਡੇ ਚੈਨਲ ਤੇ। ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਹੀ ਸੋਹਣੀ ਕਹਾਣੀ ਆ ਤੂੰ ਮੁੜ ਆ ਮਾਂ। ਮਾਂ ਤਾਂ ਮਾਂ ਹੁੰਦੀ ਏ, ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਮਾਵਾਂ ਠੰਡੀਆਂ ਛਾਵਾਂ, ਮਾਂ ਤਾਂ ਰੱਬ ਦਾ ਰੂਪ ਹੈ। ਇਸੇ ਤਰ੍ਹਾਂ ਦੇ ਕਈ ਵਾਕਾਂ ਨਾਲ ਮਾਂ ਦਾ ਸਤਿਕਾਰ ਕੀਤਾ ਜਾਂਦਾ ਹੈ, ਮਾਂ ਦੀ ਮਹੱਤਤਾ ਨੂੰ ਦਰਸਾਇਆ ਜਾਂਦਾ ਹੈ। ਪਰ ਮੈਨੂੰ ਇੰਜ ਲੱਗਦਾ ਹੈ ਕਿ ਮਾਂ ਦੇ ਹੋਣ ਦੀ ਖੁਸ਼ੀ ਅਤੇ ਮਾਂ ਦੇ ਨਾ ਹੋਣ ਦੇ ਗਮ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮਾਂ ਦਾ ਪਿਆਰ, ਉਸ ਦੀ ਕੁਰਬਾਨੀ ਨੂੰ ਬਿਆਨ ਕਰਨ ਲਈ ਸ਼ਬਦ ਛੋਟੇ ਰਹਿ ਜਾਂਦੇ ਹਨ। ਜਿੰਨਾ ਧੀ ਲਈ ਮਾਂ ਦਾ ਪਿਆਰ ਮਾਇਨੇ ਰੱਖਦਾ ਹੈ, ਪੁੱਤ ਲਈ ਵੀ ਇਸ ਪਿਆਰ ਦੇ ਓਨੇ ਹੀ ਮਾਇਨੇ ਹੁੰਦੇ ਹਨ। ਬਸ ਇੱਥੇ ਫਰਕ ਕੇਵਲ ਕੁਦਰਤ ਵੱਲੋਂ ਬਖਸ਼ੇ ਇੱਕ ਕੋਮਲ ਹਿਰਦੇ ਦਾ ਹੁੰਦਾ ਹੈ ਤੇ ਧੀ ਦਾ ਹਿਰਦਾ ਜ਼ਿਆਦਾ ਕੋਮਲ ਹੁੰਦਾ ਹੈ। ਉਸਨੇ ਆਪਣੇ ਹਰ ਸੁੱਖ ਦੁੱਖ ਨੂੰ ਮਾਂ ਨਾਲ ਸਾਂਝਾ ਕਰਨਾ ਹੁੰਦਾ ਹੈ। ਅੱਜ ਉਸ ਦਰਦ ਨੂੰ ਬਿਆਨ ਕਰਦੀ ਹਾਂ ਜੋ ਮਾਂ ਦੇ ਨਾ ਹੋਣ ਕਾਰਨ ਸੁੱਖੀ ਨੂੰ ਸਹਿਣਾ ਪੈ ਰਿਹਾ ਹੈ। ਇੱਕ ਭਰਾ ਤੇ ਤਿੰਨ ਭੈਣਾਂ 'ਚ ਸਭ ਤੋਂ ਛੋਟੀ ਸੀ ਸੁੱਖੀ। ਸਭ ਤੋਂ ਛੋਟੀ ਹੋਣ ਕਾਰਨ ਮਾਂ ਦੀ ਵੀ ਬੜੀ ਲਾਡਲੀ ਸੀ। ਸੁੱਖੀ ਦੇ ਵਿਆਹ ਨੂੰ ਉਦੋਂ ਸਾਲ ਕੁ ਹੀ ਮਸਾਂ ਹੋਇਆ ਸੀ ਕਿ ਉਸ ਦੀ ਮਾਂ ਪੂਰੀ ਹੋ ਗਈ। ਮਾਂ ਕੀ ਪੂਰੀ ਹੋਈ, ਸੁੱਖੀ ਲਈ ਤਾਂ ਧਰਤੀ ਤੇ ਸੁੱਖ ਦੁੱਖ ਵੰਡਾਉਣ ਵਾਲਾ ਹੀ ਕੋਈ ਨਾ ਰਿਹਾ। ਭਰਾ ਭਰਜਾਈ ਤਾਂ ਕਿਸੇ ਭੈਣ ਨਾਲ ਵਰਤ ਕੇ ਰਾਜੀ ਹੀ ਨਹੀਂ ਸਨ ਤੇ ਭੈਣ ਵੀ ਦੂਰ ਵਿਆਹੀਆਂ ਹੋਈਆਂ ਸਨ। ਉਹਨਾਂ ਨੂੰ ਦਰਦ ਸੁਣਾ ਕੇ ਸੁੱਖੀ ਦੁਖੀ ਨਹੀਂ ਸੀ ਕਰਨਾ ਚਾਹੁੰਦੀ। ਇਸ ਲਈ ਆਪਣੀ ਸੱਸ ਤੇ ਪਤੀ ਦੇ ਕਲੇਸ਼ ਨੂੰ ਆਪਣੇ ਤੱਕ ਰੱਖ ਆਪ ਹੀ ਆਪਣਾ ਦਰਦ ਹੰਢਾਉਂਦੀ ਸੀ। ਸੁੱਖੀ ਦਾ ਪੂਰਾ ਨਾਮ ਤਾਂ ਸੁਖਜਿੰਦਰ ਸੀ, ਪਰ ਉਸ ਦੀ ਮਾਂ ਉਸ ਨੂੰ ਪਿਆਰ ਨਾਲ ਸੁੱਖ ਆਖਦੀ ਸੀ ਤੇ ਕਦੋਂ ਉਹ ਸੁੱਖ ਤੋਂ ਸੁੱਖੀ ਬਣ ਗਈ, ਉਸ ਨੂੰ ਖੁਦ ਵੀ ਪਤਾ ਨਾ ਲੱਗਾ। ਸੁੱਖੀ ਦੀ ਸੱਸ ਨੇ ਅੱਜ ਫੇਰ ਉਸ ਦੇ ਪਤੀ ਨੂੰ ਚੁਗਲੀ ਕਰਕੇ ਉਸ ਤੇ ਕੁੱਟ ਪਵਾ ਦਿੱਤੀ। ਉਸ ਦਾ ਪਤੀ ਵੀ ਪੂਰਾ ਲਾਈ ਲੱਗ ਸੀ।
ਮਾਂ ਜਰਾ ਕੁਝ ਆਖ ਕੇ ਆਖ ਕੀ ਦਿੰਦੀ, ਝੱਟ ਉਸ ਨਾਲ ਲੜਨ ਲੱਗ ਜਾਂਦਾ ਤੇ ਕਦੀ-ਕਦੀ ਕੁੱਟ ਵੀ ਦਿੰਦਾ। ਜਿੰਨਾ ਚਿਰ ਉਸ ਦੀ ਮਾਂ ਜਿੰਦਾ ਰਹੀ, ਉਸ ਦੀ ਸੱਸ ਤੇ ਪਤੀ ਉਸ ਨੂੰ ਸੁੱਖ ਆਖ ਕੇ ਹੀ ਬੁਲਾਉਂਦੇ। ਮਾਂ ਕੀ ਪੂਰੀ ਹੋਈ, ਸਹੁਰੇ ਪਰਿਵਾਰ ਨੇ ਵੀ ਅੱਖਾਂ ਫੇਰ ਲਈਆਂ। ਜਦੋਂ ਉਸ ਨੂੰ ਸੁੱਖੀ ਆਖ ਬਾਜ ਮਾਰਦੇ ਤਾਂ ਉਸ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਕੰਮ ਵਾਲੀ ਨੂੰ ਬੁਲਾ ਰਹੇ ਹੋਣ। ਉਹ ਕਈ ਵਾਰ ਆਪਣੀ ਸੱਸ ਤੇ ਪਤੀ ਨੂੰ ਆਖ ਚੁੱਕੀ ਸੀ ਕਿ ਉਸ ਨੂੰ ਸੁੱਖੀ ਨਾ ਕਹਿ ਕੇ ਬੁਲਾਇਆ ਕਰੋ, ਸੁੱਖ ਆਖਿਆ ਕਰੋ। ਪਰ ਮਾਂ ਪੁੱਤ ਨੇ ਤਾਂ ਜਿਵੇਂ ਸਹੁੰ ਹੀ ਖਾ ਲਈ ਸੀ ਉਸ ਨੂੰ ਦੁੱਖ ਦੇਣ ਦੀ। ਸੁੱਖੀ ਇਹ ਦਰਦ ਕਿਸ ਨਾਲ ਵੰਡਾਉਂਦੀ? ਮਾਂ ਉਸ ਦੀ ਰਹੀ ਨਹੀਂ ਸੀ ਤੇ ਪਿਓ ਉਸ ਦਾ ਵਿਆਹ ਤੋਂ ਪਹਿਲਾਂ ਹੀ ਪੂਰਾ ਹੋ ਚੁੱਕਾ ਸੀ। ਭਰਾ ਭਰਜਾਈ ਨੇ ਮਿਲਣ ਆਉਣਾ ਤਾਂ ਦੂਰ, ਕਦੇ ਫੋਨ ਕਰਕੇ ਹਾਲ ਚਾਲ ਵੀ ਨਹੀਂ ਸੀ ਪੁੱਛਿਆ। ਮਾਂ ਨੂੰ ਜਦੋਂ ਵੀ ਕੁਝ ਆਖਦੀ, ਮਾਂ ਉਸੇ ਦਿਨ ਹੀ ਸੁੱਖ ਸਾਂਦ ਪੁੱਛਣ ਲਈ ਪਹੁੰਚ ਜਾਂਦੀ ਸੀ। ਮਾਂ ਮੌਤ ਮਾਂ ਦੀ ਮੌਤ ਤੋਂ ਬਾਅਦ ਉਸ ਦੇ ਭਰਾ ਭਰਜਾਈ ਨੂੰ ਫੋਨ ਤੇ ਇੱਕ ਵਾਰ ਆਪਣੀ ਸੱਸ ਤੇ ਪਤੀ ਬਾਰੇ ਦੱਸਿਆ, ਪਰ ਦੋਹਾਂ ਵਿੱਚੋਂ ਇੱਕ ਨੇ ਵੀ ਉਸ ਦੀ ਸੱਸ ਜਾਂ ਪਤੀ ਨੂੰ ਫੋਨ ਕਰਕੇ ਸਮਝਾਉਣਾ ਤਾਂ ਦੂਰ, ਕੁਝ ਪੁੱਛਿਆ ਤੱਕ ਨਹੀਂ ਬਈ ਕੀ ਗੱਲ ਹੋ ਗਈ ਏ, ਤੁਸੀਂ ਸੁੱਖ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕਰ ਰਹੇ ਹੋ? ਇੱਕ ਮਾਂ ਹੀ ਤਾਂ ਸੀ ਜੋ ਉਸਦੇ ਹਰ ਸੁੱਖ ਦੁੱਖ ਨੂੰ ਆਪਣਾ ਹੀ ਸੁੱਖ ਦੁੱਖ ਸਮਝਦੀ ਸੀ। ਅੱਜ ਸੁੱਖੀ ਦੀ ਸੱਸ ਦੇ ਭੜਕਾਉਣ ਤੇ ਉਸਦੇ ਪਤੀ ਨੇ ਉਸਨੂੰ ਕੁੱਟਿਆ ਤਾਂ ਸਾਰੀ ਰਾਤ ਮਾਂ ਨੂੰ ਯਾਦ ਕਰਕੇ ਹੀ ਰੋਈ ਰਹੀ, ਰੋਂਦੀ ਰਹੀ। ਉਸਨੇ ਰੋਟੀ ਵੀ ਨਹੀਂ ਖਾਧੀ ਤੇ ਨਾ ਹੀ ਕਿਸੇ ਨੇ ਉਸਨੂੰ ਰੋਟੀ ਲਈ ਪੁੱਛਿਆ। ਸੁੱਖੀ ਬੈੱਡ ਤੇ ਪਈ ਰੋਂਦੀ ਹੋਈ ਮਰੀ ਮਾਂ ਨਾਲ ਮਨ ਹੀ ਮਨ ਗੱਲਾਂ ਕਰ ਰਹੀ ਸੀ। ਮਾਂ ਨਾਲ ਗੱਲਾਂ ਕਰਦੀ ਸੁੱਖੀ ਬੋਲੀ, ਤੈਨੂੰ ਪਤਾ ਮਾਂ, ਅੱਜ ਫੇਰ ਹਰਜਿੰਦਰ ਨੇ ਆਪਣੀ ਮਾਂ ਦੇ ਆਖੇ ਲੱਗ ਮੈਨੂੰ ਕੁੱਟਿਆ। ਹਰਜਿੰਦਰ ਉਸਦੇ ਪਤੀ ਦਾ ਨਾਮ ਸੀ। ਮਾਂ, ਤੇਰੇ ਹੁੰਦੇ ਤਾਂ ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਮੈਨੂੰ ਕੁਝ ਕਹਿਣ ਦੀ, ਪਰ ਤੇਰੇ ਤੋਂ ਬਾਅਦ ਤੇਰੀ ਧੀ ਦਾ ਆਹ ਦੁੱਖਾਂ ਦਾ ਪਹਾੜ ਆ ਗਿਆ। ਮਾਂ, ਮੈਂ ਆਪਣਾ ਦੁੱਖ ਵੀ ਕਿਸ ਨਾਲ ਵੰਡਾਂ ਨਹੀਂ ਸਕਦੀ।
ਮੈਂ ਆਪਣਾ ਦੁੱਖ ਵੀ ਕਿਸੇ ਨਾਲ ਵੰਡ ਨਹੀਂ ਸਕਦੀ। ਇੱਕ ਵਾਰ ਵੀਰੇ ਤੇ ਭਾਬੀ ਨੂੰ ਫੋਨ ਕਰਕੇ ਦੱਸਿਆ, ਪਰ ਉਹਨਾਂ ਵੀ ਅੱਗੇ ਕੁਝ ਨਾ ਕੀਤਾ। ਵੀਰਾ ਤਾਂ ਕਦੇ ਸੁੱਖ ਸਾਂਦ ਲਈ ਫੋਨ ਵੀ ਨਹੀਂ ਕਰਦਾ, ਕਦੇ ਨਹੀਂ ਆਖਦਾ ਸੁੱਖ ਆ ਕੇ ਦੋ ਚਾਰ ਦਿਨ ਰਹਿ ਜਾ। ਜੇ ਮਾਂ ਨਹੀਂ ਤਾਂ ਕੀ ਹੋਇਆ, ਮੈਂ ਤਾਂ ਹਾਂ। ਸੁੱਖੀ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਉਸ ਦੀ ਮਾਂ ਉਸ ਦੇ ਸਿਰ ਤੇ ਹੱਥ ਫੇਰ ਰਹੀ ਹੋਵੇ। ਸੁੱਖੀ ਨੂੰ ਮਾਂ ਦੇ ਹੱਥਾਂ ਦੀ ਛੋਹ ਦਾ ਅਹਿਸਾਸ ਉਸ ਦੇ ਬਚਪਨ ਵਿੱਚ ਲੈ ਗਿਆ ਤੇ ਉਹ ਆਖਣ ਲੱਗੀ, ਛੱਡ ਮਾਂ, ਮੈਂ ਵੀ ਕੀ ਗੱਲਾਂ ਲੈ ਕੇ ਬਹਿ ਗਈ। ਮੈਂ ਤੈਨੂੰ ਯਾਦ ਹੈ ਨਾ ਮਾਂ, ਤੈਨੂੰ ਯਾਦ ਹੈ ਨਾ ਤੂੰ ਕਿਵੇਂ ਸਰਦੀ ਵਿੱਚ ਮੇਰੇ ਖੁਸ਼ਕ ਪੈਰ ਦੇਖ ਉਸ 'ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਲੱਗ ਜਾਂਦੀ ਤੇ ਮੈਨੂੰ ਕਿੰਨਾ ਚੰਗਾ ਲੱਗਦਾ ਹੁੰਦਾ ਸੀ। ਮੈਂ ਕਿੰਨੀ-ਕਿੰਨੀ ਦੇਰ ਤੇਰੇ ਕੋਲੋਂ ਪੈਰਾਂ 'ਤੇ ਮਾਲਿਸ਼ ਕਰਵਾਉਂਦੀ ਰਹਿੰਦੀ ਸੀ। ਮਾਂ, ਜਦ ਮੈਂ ਬਿਮਾਰ ਹੁੰਦੀ ਤਾਂ ਤੂੰ ਕਿੱਦਾਂ ਮੇਰੇ ਤੋਂ ਮਿਰਚਾਂ ਵਾਰ-ਵਾਰ ਅੱਗ 'ਚ ਪਾਉਂਦੀ ਹੁੰਦੀ ਸੀ। ਕਦੇ-ਕਦੇ ਜੇ ਮੇਰਾ ਬੁਖਾਰ ਨਾ ਉਤਰਨਾ ਤਾਂ ਤੂੰ ਮੈਨੂੰ ਮੰਦਰ ਵਿੱਚ ਝਾੜਾ ਪਵਾਉਂਦੀ ਤੇ ਪੰਡਤ ਵੱਲੋਂ ਧਾਗਾ ਮੇਰੇ ਗਲੇ ਵਿੱਚ ਪਵਾ ਆਖਦੀ, ਸੁੱਖ ਪੁੱਤ, ਇਸ ਧਾਗੇ ਨੂੰ ਉਤਾਰੀਂ ਨਾ, ਮੇਰੇ ਪੁੱਤ ਨੂੰ ਨਜ਼ਰ ਲੱਗ ਗਈ ਹੈ। ਮੈਨੂੰ ਨਜ਼ਰ ਲੱਗਣ ਤੋਂ ਤੂੰ ਕਿੰਨਾ ਡਰਦੀ ਸੀ। ਮਾਂ, ਯਾਦ ਹੈ ਜਦੋਂ ਮੈਂ ਰਾਤ ਨੂੰ ਦੇਰ ਤੱਕ ਬੈਠੀ ਪੜ੍ਹਦੀ ਤਾਂ ਸਾਹਮਣੇ ਵਾਲੀ ਆਂਟੀ ਅਕਸਰ ਪੁੱਛਦੀ ਕਿ ਤੇਰੇ ਕਮਰੇ ਦੀ ਲਾਈਟ ਰਾਤ ਬਹੁਤ ਦੇਰ ਤੱਕ ਜਲਦੀ ਰਹਿੰਦੀ ਹੈ, ਤੂੰ ਪੜ੍ਹਦੀ ਹੈ ਇੰਨੀ ਦੇਰ ਤੱਕ ਬੈਠ ਕੇ? ਪਰ ਮੇਰੇ ਕੁਝ ਬੋਲਣ ਤੋਂ ਪਹਿਲਾਂ ਹੀ ਝੱਟ ਬੋਲ ਪੈਂਦੀ, ਮਾਂ, ਇਹ ਕਿੱਥੇ ਪੜ੍ਹਨ ਵਾਲੀ ਦਿਖਦੀ ਏ, ਇਹ ਨੌ ਨੀ ਵੱਜਣ ਦਿੰਦੀ, ਸੌਂ ਜਾਂਦੀ ਏ। ਲਾਈਟ ਤਾਂ ਅਸੀਂ ਵੈਸੇ ਹੀ ਚੱਲਦੀ ਛੱਡ ਦਈਦੀ ਏ। ਤੈਨੂੰ ਹਮੇਸ਼ਾ ਹੀ ਇਹੀ ਲੱਗਦਾ ਕਿ ਮੈਨੂੰ ਕਿਸੇ ਕਿਤੇ ਨਜ਼ਰ ਹੀ ਨਾ ਲੱਗ ਜਾਵੇ। ਮਾਂ, ਮੈਨੂੰ ਉਹ ਦਿਨ ਅਜੇ ਵੀ ਯਾਦ ਹਨ ਜਦ ਤੂੰ ਪ੍ਰਭਾਤ ਫੇਰੀ ਤੇ ਜਾਂਦੀ ਸੀ ਤਾਂ ਉੱਥੇ ਮੇਰੇ ਲਈ ਪ੍ਰਸ਼ਾਦ ਜ਼ਰੂਰ ਲੈ ਕੇ ਆਉਂਦੀ। ਕਦੇ ਬਾਲੂਸ਼ਾਹੀ, ਕਦੇ ਮੱਠੀਆਂ, ਕਦੇ ਬਿਸਕੁਟ ਲੈ ਕੇ ਆਉਂਦੀ ਤੇ ਮੈਂ ਵੀ ਕਿੰਨਾ ਖੁਸ਼ ਹੁੰਦੀ ਸੀ। ਪੇਪਰ ਦੇ ਸ਼ੁਰੂ ਹੁੰਦੇ ਹੀ ਤੇਰੀ ਫਿਕਰ ਹੋਰ ਵੱਧ ਜਾਂਦੀ ਤੇ ਹਮੇਸ਼ਾ ਤੇ ਹਮੇਸ਼ਾ ਪਾਪਾ ਜੀ ਤੋਂ ਮੇਰੇ ਲਈ ਸਪੈਸ਼ਲ ਬਦਾਮ ਤੇ ਆਂਵਲੇ ਦਾ ਮੁਰੱਬਾ ਮੰਗਵਾਉਂਦੀ ਤੇ ਕਦੀ-ਕਦੀ ਪੇਪਰਾਂ ਵਿੱਚ ਪਿੰਨੀਆਂ ਬਣਾ ਕੇ ਦਿੰਦੀ ਤੇ ਆਖਦੀ, ਇਸ ਦੇ ਨਾਲ ਤੇਰਾ ਦਿਮਾਗ ਥੱਕੇਗਾ ਨਹੀਂ। ਪੇਪਰਾਂ ਵਿੱਚ ਮੇਰਾ ਸਿਰ ਕਿੰਨੀ-ਕਿੰਨੀ ਦੇਰ ਝੱਸਦੀ ਤੇ ਆਖਦੀ, ਮਾਵਾਂ ਹੀ ਇਸ ਤਰ੍ਹਾਂ ਧਿਆਨ ਰੱਖ ਸਕਦੀਆਂ ਨੇ। ਸੱਚਮੁੱਚ ਮਾਂ, ਤੇਰੀ ਇਹ ਗੱਲ ਤਾਂ ਜਮਾਂ ਹੀ ਸਹੀ ਏ। ਮਾਂ, ਮੇਰਾ ਤਾਂ ਹੁਣ ਕੋਈ ਧਿਆਨ ਰੱਖਣ ਵਾਲਾ ਹੈ ਹੀ ਨਹੀਂ ਰਿਹਾ।
ਜਦੋਂ ਮੈਂ ਪੇਪਰ ਦੇ ਕੇ ਘਰੇ ਆਉਂਦੀ ਤਾਂ ਤੂੰ ਮੇਰੇ ਪਿੱਛੇ-ਪਿੱਛੇ ਫਿਰਦੀ। ਜਿੰਨੀ ਦੇਰ ਮੈਂ ਰੋਟੀ ਨਾ ਖਾਂਦੀ ਤੇ ਰੋਟੀ ਤੇ ਤੂੰ ਵੀ ਇੰਨਾ ਸਾਰਾ ਮੱਖਣ ਰੱਖ ਦਿੰਦੀ। ਮੈਂ ਬਥੇਰਾ ਆਪਦੀ ਮਾਂ ਨੂੰ ਮੱਖਣ, ਮੈਨੂੰ ਮੱਖਣ ਪਸੰਦ ਨਹੀਂ, ਪਰ ਤੂੰ ਆਪਣੀ ਸਹੁੰ ਦੇ ਕੇ ਜ਼ਬਰਦਸਤੀ ਸਾਰਾ ਮੱਖਣ ਖਵਾ ਕੇ ਹੀ ਸਾਹ ਲੈਂਦੀ। ਮੇਰੇ ਆਈ ਮੈਥੋਂ ਆਈ ਤੋਂ ਕਦੇ ਨਾ ਪੁੱਛਦੀ ਕਿ ਤੇਰਾ ਪੇਪਰ ਕਿੱਦਾਂ ਹੋਇਆ, ਤੇ ਜਦੋਂ ਮੈਂ ਆਖਦੀ, ਮਾਂ ਤੂੰ ਮੈਥੋਂ ਪੁੱਛਦੀ ਕਾਹਤੋਂ ਨਹੀਂ ਕਿ ਤੇਰਾ ਪੇਪਰ ਕਿੱਦਾਂ ਦਾ ਹੋਇਆ ਹੈ, ਤਾਂ ਤੂੰ ਹੱਸ ਕੇ ਆਖਦੀ, ਮੈਨੂੰ ਪਤਾ ਮੇਰਾ ਸੁੱਖ ਪੇਪਰ ਵਧੀਆ ਹੀ ਕਰਕੇ ਆਇਆ ਏ, ਫਿਰ ਪੁੱਛਣਾ ਕਾਹਤੋਂ ਭਲਾ? ਫਿਰ ਤੈਨੂੰ ਮੇਰੇ ਵਿਆਹ ਦੀ ਚਿੰਤਾ ਸਤਾਉਣ ਲੱਗੀ। ਹਮੇਸ਼ਾ ਆਖਦੀ ਹੁੰਦੀ ਸੀ, ਪਤਾ ਨਹੀਂ ਮੇਰੀ ਸੁੱਖ ਦੀ ਸੱਸ ਤੇ ਪਤੀ ਦਾ ਸੁਭਾਅ ਕਿੱਦਾਂ ਦਾ ਹੋਊ। ਮੇਰੇ ਵਿਆਹ ਤੋਂ ਬਾਅਦ ਜਦੋਂ ਤੈਨੂੰ ਪਹਿਲੀ ਵਾਰ ਮੇਰੀ ਸੱਸ ਤੇ ਪਤੀ ਦੇ ਗਰਮ ਸੁਭਾਅ ਬਾਰੇ ਪਤਾ ਲੱਗਾ ਸੀ, ਤਾਂ ਤੂੰ ਉਦੋਂ ਹੀ ਮੇਰੇ ਕੋਲ ਪਹੁੰਚ ਗਈ ਸੀ। ਕਿੰਨਾ ਤਾੜ ਕੇ ਗਈ ਸੀ ਤੂੰ ਉਦੋਂ ਮੇਰੀ ਸੱਸ ਤੇ ਹਰਜਿੰਦਰ ਨੂੰ। ਉਸ ਦਿਨ ਤੋਂ ਬਾਅਦ ਮੈਨੂੰ ਕਦੇ ਕਿਸੇ ਨੇ ਕੁਝ ਨਹੀਂ ਆਖਿਆ ਸੀ, ਹਮੇਸ਼ਾ ਪਿਆਰ ਨਾਲ ਹੀ ਰੱਖਿਆ ਸੀ। ਬਾਹਰੋਂ ਸੱਸ ਦੇ ਕੌੜੇ ਬੋਲਾਂ ਦੀ ਆਵਾਜ਼ ਸੁਣ ਸੁੱਖੀ ਤਵੱਕੇ ਇੱਕਦਮ ਉੱਠੀ। ਉਸ ਨੂੰ ਅਹਿਸਾਸ ਹੋ ਗਿਆ ਕਿ ਉਸ ਦੀ ਮਾਂ ਉਸ ਕੋਲ ਨਹੀਂ ਸੀ, ਪਰ ਉਸ ਦੀ ਸੱਸ ਉਸ ਦੇ ਪਤੀ ਨੂੰ ਅਜੇ ਵੀ ਉਸ ਦੇ ਖਿਲਾਫ਼ ਹੀ ਭੜਕਾ ਰਹੀ ਸੀ। ਸੱਸ ਦੀਆਂ ਗੱਲਾਂ ਸੁਣ ਉਸ ਦੇ ਹੰਝੂ ਹੋਰ ਤੇਜ਼ੀ ਨਾਲ ਵਹਿ ਤੁਰੇ ਤੇ ਉਹ ਭੁੱਬਾਂ ਮਾਰ ਕੇ ਰੋ ਪਈ ਤੇ ਆਖਣ ਲੱਗੀ, ਦੇਖਿਆ ਮਾਂ, ਤੇਰੇ ਜਾਣ ਤੋਂ ਬਾਅਦ ਤੇਰੀ ਸੁੱਖ ਨਾਲ ਕਿਸ ਤਰ੍ਹਾਂ ਦਾ ਵਰਤਾਅ ਹੋ ਰਿਹਾ ਹੈ। ਤੂੰ ਮੁੜ ਆ ਮਾਂ, ਤੂੰ ਮੁੜ ਆ। ਸੁੱਖੀ ਦੇ ਹਿਰਦੇ ਵਲੂੰਧਰਨ ਵਾਲੇ ਇਹ ਸ਼ਬਦ ਤੂੰ ਮੁੜ ਆ ਮਾਂ, ਤੂੰ ਮੁੜ ਆ, ਸੱਚਮੁੱਚ ਮਾਂ ਦੇ ਨਾ ਹੋਣ ਦੇ ਗਮ ਨੂੰ ਸ਼ਬਦਾਂ ਵਿੱਚ ਬਿਆਨ ਕਰ ਰਹੇ ਸਨ। ਪਰ ਉਸ ਦੇ ਗਮਾਂ ਨੂੰ ਸਮਝਣ ਵਾਲੀ ਮਾਂ ਉਸ ਕੋਲ ਨਹੀਂ ਸੀ। ਮਾਂ ਤੂੰ ਮੁੜ ਆ ਮਾਂ। ਕਿੰਨੇ ਦੁੱਖ ਦੀ ਗੱਲ ਹੈ ਕਿ ਅਸਲੀਅਤ ਵਿੱਚ ਸਾਡੇ ਅੱਜ ਵੀ ਸਾਡੀਆਂ ਧੀਆਂ ਭੈਣਾਂ ਮਾਨਸਿਕ ਤੇ ਸਰੀਰਕ ਉਤਪੀੜਨ ਦਾ ਸ਼ਿਕਾਰ ਹੋ ਰਹੀਆਂ ਹਨ। ਫਿਰ ਸਭ ਤੋਂ ਵੱਡੀ ਸ਼ਰਮ ਦੀ ਗੱਲ ਇਹ ਹੈ ਕਿ ਸੱਸ ਜੋ ਆਪ ਵੀ ਇੱਕ ਔਰਤ ਹੈ ਤੇ ਨੂੰਹ ਹੋਣ ਦਾ ਸਾਰਾ ਦੁੱਖ ਸਹਿਣ ਕਰ ਚੁੱਕੀ ਹੈ, ਬਜਾਏ ਕਿ ਸਿਆਣਪ ਵਰਤਣ ਦੇ ਉਹ ਆਪਣੇ ਤੇ ਹੋਏ ਉਤਪੀੜਨ ਦਾ ਬਦਲਾ ਆਪਣੇ ਪੁੱਤਰ ਰਾਹੀਂ ਆਪਣੀ ਨੂੰਹ ਤੋਂ ਲੈਂਦੀ ਹੈ, ਜਿਸ ਕਾਰਨ ਨੂੰਹ ਵਿਚਾਰੀ ਹਰ ਪਲ ਆਪਣੀ ਮਾਂ ਦੇ ਪਿਆਰ ਨੂੰ ਤਰਸਦੀ ਰਹਿੰਦੀ ਹੈ।
ਸਮਾਂ ਹੈ ਹਰ ਔਰਤ ਨੂੰ ਆਪਣੀ ਨੂੰਹ ਪ੍ਰਤੀ ਆਪਣੀ ਸੋਚ ਨੂੰ ਬਦਲਣ ਦਾ। ਤੂੰ ਮੁੜ ਆ ਮਾਂ, ਤੂੰ ਮੁੜ ਆ ਮਾਂ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।